ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। Jujhar dairy Farm ਦੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਬਾਈ ਆਪਣੇ ਪੇਜ ਨੂੰ ਜਰੂਰ ਫਾਲੋ ਕਰੋ ਤੇ ਵੀਡੀਓ ਨੂੰ ਅੱਗੇ ਜਰੂਰ ਸ਼ੇਅਰ ਕਰਿਆ ਕਰੋ। YouTube ਤੇ ਵੀ ਆਪਣਾ ਇਹੀ ਚੈਨਲ ਚੱਲਦਾ, Jujhar dairy Farm. ਤੇ ਰੋਜ਼ ਆਪਾਂ ਨਵੀਆਂ ਨਵੀਆਂ ਵੀਡੀਓ ਪਾਉਂਦੇ ਆ ਤੇ ਕੁਝ ਜਾਣਕਾਰੀ ਵਾਲੀਆਂ ਵੀਡੀਓ। ਅੱਜ ਆਪਾਂ ਬਾਈ ਪਸ਼ੂਆਂ ਬਾਰੇ ਗੱਲ ਕਰਦੇ ਹਾਂ ਬਾਈ। ਜਿਹੜੇ ਤਾਂ ਬਾਈ ਇਹਨਾਂ ਨੂੰ ਪਸ਼ੂ ਸਮਝਦੇ ਆ ਵੀ ਪਸ਼ੂ ਹੀ ਆ ਨਾ, ਉਹਨਾਂ ਬਾਰੇ ਤਾਂ ਆਪਾਂ ਕੋਈ ਕਹਿ ਨਹੀਂ ਸਕਦੇ। ਪਰ ਜਿਹੜੇ ਇਹਨਾਂ ਨੂੰ ਜਵਾਕਾਂ ਵਾਂਗੂ ਪਿਆਰ ਕਰਦੇ ਆ ਨਾ ਕਰਮਾਂ ਵਾਲੀਆਂ ਨੂੰ, ਉਹਨਾਂ ਬਾਰੇ ਗੱਲ ਕਰਦੇ ਆ। ਇਹ ਬਹੁਤ ਕੁਛ ਦਿੰਦੀਆਂ ਬਈ। ਇਹਨਾਂ ਦੇ ਸਿਰ ਤੇ ਘਰ ਚੱਲਦੇ ਆ ਵਿਚਾਰੀਆਂ ਦੇ, ਕਰਮਾਂ ਵਾਲੀਆਂ ਦੇ ਸਿਰ ਤੇ। ਜਿਉਂਦੀਆਂ ਰਹਿਣ ਕਰਮਾਂ ਵਾਲੀਆਂ, ਜਿਹੜੀਆਂ ਸਾਡੇ ਘਰ ਤੋਰਦੀਆਂ। ਸਾਨੂੰ ਆੜ੍ਹਤੀਏ ਕੋਲੇ ਨਹੀਂ ਜਾਣਾ ਪੈਂਦਾ ਤੇ ਸਾਡੇ ਘਰ ਦਾ ਖਰਚਾ ਚਲਾਉਂਦੀਆਂ। ਇਹਨਾਂ ਦੇ ਸਿਰ ਤੇ ਸਾਡੇ ਘਰ ਚੱਲਦੇ ਆ। ਇਹ ਜਿਉਂਦੀਆਂ ਰਹਿਣ ਕਰਮਾਂ ਵਾਲੀਆਂ, ਰੱਬ ਇਹਨਾਂ ਨੂੰ ਉਮਰ ਲਾਵੇ। ਅਸੀਂ ਤਾਂ ਜੀ ਜਵਾਕਾਂ ਵਾਂਗੂ ਪਿਆਰ ਕਰਦੇ ਹਾਂ ਇਹਨਾਂ ਨੂੰ, ਜਵਾਕਾਂ ਵਾਂਗੂ ਪਾਲਦੇ ਹਾਂ। ਆ ਪਾਣੀ ਪਿਆ ਕੇ ਬਾਹਰ ਪਲਾਟ 'ਚ ਬੰਨ੍ਹਤੀਆਂ ਆਪਾਂ ਇਹ। ਤੇ ਬਾਹਰ ਹੁਣ ਬਸ ਧੁੱਪੇ ਆਨੰਦ ਲੈਣਗੀਆਂ ਧੁੱਪ ਦਾ ਹੁਣ ਇਹ। ਗੱਲ ਐ ਬਾਈ, ਜੇ ਆਪਾਂ ਨੂੰ ਪੈਲੀ ਦਾ ਕਿੱਲਾ ਇੱਕ ਠੇਕੇ ਤੇ ਲੈਂਦੇ ਹਾਂ ਨਾ, ਲੱਖ ਰੁਪਈਏ 'ਚ ਕਿੱਲਾ ਪੈਂਦਾ ਆਪਾਂ ਨੂੰ ਪੂਰਾ ਲੱਖ 'ਚ, ਲੱਖ ਤੋਂ ਟੱਪ ਹੀ ਜਾਂਦਾ, ਇੰਨੇ ਖਰਚੇ ਵੱਧ ਗਏ। ਸਾਡੇ ਤਾਂ ਹੁਣ 80,000 ਠੇਕਾ ਹੋ ਗਿਆ, ਕਈ ਥਾਈਂ 90,000 ਠੇਕਾ ਹੋਇਆ ਪਿਆ ਨਾ, ਕਈ ਥਾਈਂ ਲੱਖ ਨੂੰ ਵੀ ਕੰਮ ਪਹੁੰਚਿਆ ਪਿਆ। ਜੇ ਆਪਾਂ ਨੋਰਮਲ ਜਿਹੀ ਗੱਲ ਕਰੀਏ, ਲੱਖ ਕੁ ਰੁਪਈਏ 'ਚ ਤੁਸੀਂ ਮੱਝ ਲੈਂਦੇ ਹੋ ਨਾ, 10 ਕਿੱਲੋ ਵਾਲੀ ਮੱਝ ਲੱਖ ਕੁ ਰੁਪਈਏ ਦੀ ਆ ਜਾਂਦੀ ਆ। ਤਾਂ ਸਾਲ ਦੇ ਵਿੱਚ ਨਾ ਬਾਹਲਾ ਉਹ 50,000 ਦਾ ਦੁੱਧ ਪਾ ਜਾਂਦੀ ਆ ਸਾਨੂੰ, ਬਚਤ ਬਚਤ ਦੇ ਜਾਂਦੀ 50,000। ਤੇ ਕਿੱਲਾ ਸਾਨੂੰ 50,000 ਬਚਤ ਦਿੰਦਾ ਨਹੀਂ। ਉਹ ਤਾਂ ਉਹ ਗੱਲ ਆ, ਖੰਡਿਆ ਕੇ ਪੈਸੇ ਇਕੱਠੇ ਕਰਨਾ, ਨਾਲੇ ਸੀਰੀ ਰਲਣਾ ਨਾ। ਠੀਕ ਆ, ਕਰੋ ਠੇਕੇ, ਜਿੰਨਾ ਕੁ ਪਸ਼ੂ ਨੂੰ ਆਪਾਂ ਤੂੜੀ ਨੂੰ ਜਾਂ ਅਚਾਰ ਪਾਉਣਾ ਨਾ, ਉਨੀ ਕੁ ਲੈ ਕੇ ਕਰੋ। ਤੇ ਜਿਹਦੇ ਕੋਲ ਘਰ ਦੀ ਹੈ, ਚਲੋ ਉਹਦਾ ਗੱਲ ਵੱਖਰੀ ਹੈ ਨਾ। ਅਸੀਂ ਤਾਂ ਬਈ ਕਿੱਲੇ ਸਵਾ ਕਿੱਲੇ ਵਾਲੇ ਆ, ਇਹਨਾਂ ਤੋਂ ਕਰਮਾਂ ਵਾਲੀਆਂ ਸਿਰ ਤੋਂ ਖਾਂਦੇ ਆ। ਤੜਕੇ ਉੱਠ ਕੇ ਪੈਰੀਂ ਹੱਥ ਲਾਉਣੇ ਆ, ਜਿਉਂਦੀਆਂ ਰਹਿਣ ਵਿਚਾਰੀਆਂ ਇਹ। ਆਪਾਂ ਸਾਰੇ ਵੀਰਾਂ ਨੂੰ ਕਹਿੰਦੇ ਆ ਵੀ ਕਦਰ ਕਰਿਆ ਕਰੋ ਇਹਨਾਂ ਦੀ, ਇਹਨਾਂ ਨੂੰ ਪੁੱਤਾਂ ਵਾਂਗੂ ਪਾਲੋ, ਤੁਹਾਨੂੰ ਬਹੁਤ ਕੁਛ ਦੇਣਗੀਆਂ ਇਹ। ਤੁਹਾਡੀ ਜ਼ਿੰਦਗੀ ਦੀ ਗੱਡੀ ਇਹ ਲੀਹ ਤੇ ਲਿਆਉਣਗੀਆਂ। ਤੇ ਕਿੱਲਾ ਆਪਾਂ ਨੂੰ ਓਨੇ ਪੈਸੇ ਛੱਡਦੇ ਨੇ ਜਿੰਨੀ ਲੱਖ ਰੁਪਏ ਦੀ ਲਈ ਹੋਈ ਮੱਝ ਸਾਨੂੰ ਛੱਡ ਜਾਂਦੀ ਆ। ਦੁੱਧ ਵੀ ਪਾ ਜਾਂਦੀ ਆ, ਮਗਰ ਕੱਟਾ ਜਾਂ ਕੱਟੀ ਉਹ ਵੀ ਸਾਨੂੰ ਦੇ ਜਾਂਦੀ ਆ। ਸਾਡੀ ਤਾਂ ਰਾਏ ਇਹੀ ਆ ਵੀ ਪਾਲੋ ਇਹਨਾਂ ਨੂੰ, ਤੁਹਾਡੀ ਜ਼ਿੰਦਗੀ ਇਹ ਲੀਹ ਤੇ ਲਿਆਉਣਗੀਆਂ ਨਾ। ਤੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ ਤੇ ਪੇਜ ਨੂੰ ਆਪਣੇ ਨੂੰ ਫਾਲੋ ਕਰਿਓ। ਧੰਨਵਾਦ ਵੀਡੀਓ ਦੇਖਣ ਲਈ ਬਾਈ।